ਜਦੋਂ ਤੁਸੀਂ ਚਾਹ ਪੀਂਦੇ ਹੋ, ਉਸ ਤੋਂ ਪਹਿਲਾਂ ਦੋ ਤਿੰਨ ਘੁੱਟ ਪਾਣੀ ਜ਼ਰੂਰ ਪੀਓ ਨਾਲ ਹੀ।
ਠੀਕ ਹੈ, ਠੀਕ ਹੈ।
ਜਿਵੇਂ ਚਾਹ ਦਾ ਕੱਪ ਆਉਂਦਾ ਨਾ ਪਲੇਟ 'ਚ, ਟਰੇ 'ਚ, ਉਹਦੇ ਨਾਲ ਇੱਕ ਪਾਣੀ ਦਾ ਗਲਾਸ ਵੀ ਆਵੇ।
ਹਾਂਜੀ। ਉਹਦਾ ਕੀ ਫਾਇਦਾ?
ਉਹਦਾ ਇਹ ਫਾਇਦਾ ਕਿ ਕਦੀ ਵੀ ਐਸਿਡਿਟੀ ਨਹੀਂ ਹੁੰਦੀ, ਜਲਨ ਨਹੀਂ ਹੁੰਦੀ ਚਾਹ ਦੇ ਨਾਲ, ਔਰ ਚਾਹ ਦੀ ਆਦਤ ਹੌਲੀ ਹੌਲੀ ਘਟ ਜਾਂਦੀ ਹੈ।
ਠੀਕ ਹੈ।
ਇਹ ਇੱਕ ਵੱਡਾ ਫਾਇਦਾ ਉਹਦਾ।
ਸਰ, ਮੈਨੂੰ ਤਾਂ ਇੱਕ ਬਹੁਤ ਤਕੜਾ ਨਸ਼ਾ,
ਪਰ ਤੁਹਾਡਾ ਨਸ਼ਾ ਕਿਵੇਂ ਛੁੱਟੂਗਾ
ਸੱਚੀ ਬਹੁਤ ਤਕੜਾ ਨਸ਼ਾ, ਚਾਹ ਦਾ ਨਸ਼ਾ।
ਦੱਸੋ? ਚਾਹ ਦਾ ਇਹਦਾ ਤਾਂ ਕੋਈ ਇਲਾਜ ਨਹੀਂ ਹੈ, ਕਿਉਂਕਿ ਜਿੰਨੇ ਵੀ ਦੇਖੋ ਦੇਖੋ ਜਿੰਨੇ ਸਿੰਗਰ ਨੇ, ਗਾਇਕੀ ਆ, ਜਦੋਂ ਉੱਚੀ ਹੇਕ ਲੱਗਣੀ ਹੈ ਤਾਂ ਗਲ ਨੂੰ ਕੁਛ ਨਾ ਕੁਛ ਤਾਂ ਚਾਹੀਦਾ ਚਾਹੀਦਾ ਜੀ।
ਸੱਚੀ ਮੈਨੂੰ ਬਹੁਤ ਤਕੜਾ ਨਸ਼ਾ ਚਾਹ ਦਾ। ਹਾਂ
ਅੱਛਾ, ਜਿਹੜੀ ਚਾਹ ਹੈ ਨਾ, ਇਹ ਇੱਕ ਇੱਦਾਂ ਦਾ ਨਸ਼ਾ, ਮੈਂ ਤੁਹਾਨੂੰ ਦੱਸਦਾ ਚਾਹ ਦੇ ਫਾਇਦੇ ਵੀ ਨੇ।
ਜੀ।
ਹੁਣ ਹਾਂ, ਮੈਂ ਮੇਰਾ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰੋਗਰਾਮ ਸੀ ਕਿਸੇ ਨਾਲ, ਉਹਦੇ 'ਚ ਮੈਂ ਚਾਹ ਬਾਰੇ ਗੱਲ ਕੀਤੀ ਸੀ ਕਿ ਚਾਹ ਅਤੇ ਕੌਫੀ ਦੋ ਚੀਜ਼ਾਂ।
ਅੱਛਾ ਜੀ। ਹੂੰ ਹੂੰ
ਕੌਫੀ ਜਿਹੜੀ ਆ ਉਹ ਆਪਾਂ ਇੱਕ ਵਾਰੀ ਲੈ ਸਕਦੇ ਹਾਂ, ਇੱਕ ਕੱਪ ਦਿਨ 'ਚ। ਕਈ ਲੋਕ ਉਹਨੂੰ ਦਸ ਦਸ ਅੱਠ ਅੱਠ ਵਾਰੀ ਲੈਂਦੇ ਆ।
ਹਾਂ, ਮੈਂ ਵੇਖਿਆ, ਉਹ ਕਹਿੰਦੇ ਜੀ ਅਸੀਂ ਚਾਹ ਲੈਂਦੇ ਨਹੀਂ, ਅਸੀਂ ਤਾਂ ਕੌਫੀ ਪੀਣੀ,
ਹਾਂ, ਇਹ ਤਾਂ ਕੌਫੀ ਲੈਂਦੇ ਆ। ਇਹਨੂੰ ਜਿੰਨੀ ਜ਼ਿਆਦਾ ਮਾਤਰਾ 'ਚ ਇਨਸਾਨ ਲੈਂਦਾ ਉਹ ਕੌਫੀ ਨੂੰ, ਉਨੀ ਉਹਦੀ ਬਾਡੀ ਦੇ ਵਿੱਚ ਜਿਹੜੀ ਆ ਵੀਕਨੈਸ ਵਧੂਗੀ।
ਕੌਫੀ। ਅੱਛਾ, ਇਹਦੇ 'ਚ ਇੱਦਾਂ ਦੀ ਕੀ ਚੀਜ਼?
ਇਹਦੇ 'ਚ ਸਭ ਤੋਂ ਜ਼ਿਆਦਾ ਚੀਜ਼ ਹੈ ਕਿ ਸਾਡਾ ਜਿਹੜਾ ਮਸਲ ਸਿਸਟਮ ਹੈ ਉਹਨੂੰ ਇਹ ਰਿਲੈਕਸ ਕਰ ਦਿੰਦੀ ਹੈ।
ਅੱਛਾ, ਓਕੇ,
ਜਿਵੇਂ ਹੁਣ ਮੰਨ ਲਓ ਡਾਇਬਟਿਕ ਪੇਸ਼ੈਂਟ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸ਼ਾਮ ਨੂੰ ਚਾਰ ਪੰਜ ਵਜੇ ਬਲੈਕ ਕੌਫੀ ਪੀਓ, ਦੁੱਧ ਪਾ ਕੇ ਤਾਂ ਬਿਲਕੁਲ ਨਹੀਂ ਲੈਣੀ।
ਹਾਂਜੀ। ਅੱਛਾ,
ਹਾਂ, ਉਹਨੂੰ ਡਾਇਬਟੀਜ਼ ਕੰਟਰੋਲ ਕਰਦੀ ਹੈ ਇਹ। ਅੱਛਾ, ਅਸੀਂ ਉਹਨੂੰ ਨਾਲ ਹੀ ਕਹਿੰਦੇ ਵੀ ਇੱਕੋ ਹੀ ਲੈਣੀ ਹੈ, ਕਿਤੇ ਐਂ ਨਾ ਹੋਵੇ ਕੱਲ੍ਹ ਨੂੰ ਤੂੰ ਕਹੇ ਮੈਂ ਸੁਬਾਹ ਵੀ ਲੈਣਾ, ਦੁਪਹਿਰੇ ਵੀ ਲੈਣਾ, ਰਾਤ ਨੂੰ। ਇਹ ਐਡਿਕਸ਼ਨ ਹੋ ਜਾਂਦੀ ਹੈ ਜੀ ਕੌਫੀ ਦੀ।
ਐਡਿਕਸ਼ਨ, ਬਿਲਕੁਲ,
ਜਿਵੇਂ ਚਾਹ ਦੀ ਹੁੰਦੀ ਹੈ, ਉੱਦਾਂ ਕੌਫੀ ਦੀ ਹੁੰਦੀ ਹੈ। ਅਤੇ ਕੌਫੀ ਜਿਹੜੀ ਆ ਸਾਡੇ ਬ੍ਰੇਨ ਦੇ ਜਿਹੜੇ ਹਾਰਮੋਨਸ ਹੈ ਉਹਨੂੰ ਕਵਰ ਕਰ ਲੈਂਦੀ ਹੈ, ਬੰਦਾ ਉਹਦਾ ਐਡਿਕਟ ਹੋ ਜਾਂਦਾ।
ਓਕੇ, ਅੱਛਾ ਜੀ।
ਇਸੇ ਤਰ੍ਹਾਂ ਚਾਹ ਚਾਹ ਦੀ ਐਡਿਕਸ਼ਨ ਨਹੀਂ ਹੁੰਦੀ ਇੰਨੀ ਜਿੰਨੀ ਆਦਤ ਹੋ ਜਾਂਦੀ ਹੈ।
ਹਾਂ, ਲੋਕ ਕਹਿੰਦੇ ਵੀ ਚਾਹ ਪੀ ਕੇ ਨੀਂਦ ਉੱਡਦੀ ਆ, ਭਾਵੇਂ ਜੇਠ ਹਾੜ ਹੋਵੇ, ਭਾਵੇਂ ਪੋਹ ਮਾਘ ਹੋਵੇ।
ਹਾਂ ਹਾਂ ਹਾਂ,
ਮੈਂ ਰਾਤ ਨੂੰ ਭਾਵੇਂ ਦੋ ਵਜੇ ਪ੍ਰੋਗਰਾਮ ਤੋਂ ਆਵਾਂ ਜਾਂ ਮੈਂ ਘਰੇ ਵਿਹਲੀ ਆ, ਮੈਨੂੰ ਚਾਹ ਤੋਂ ਬਗੈਰ ਨੀਂਦ ਨਹੀਂ ਆਉਂਦੀ।
ਚਾਹ ਪੀ ਲਓ। <laughs> ਲੇਕਿਨ ਇੱਕ ਚੀਜ਼ ਹੈ, ਜਦੋਂ ਤੁਸੀਂ ਚਾਹ ਪੀਂਦੇ ਹੋ ਉਸ ਤੋਂ ਪਹਿਲਾਂ ਦੋ ਤਿੰਨ ਘੁੱਟ ਪਾਣੀ ਜ਼ਰੂਰ ਪੀਓ ਨਾਲ ਹੀ।
ਠੀਕ ਹੈ, ਠੀਕ ਹੈ।
ਜਿਵੇਂ ਚਾਹ ਦਾ ਕੱਪ ਆਉਂਦਾ ਨਾ ਪਲੇਟ 'ਚ, ਟਰੇ 'ਚ, ਉਹਦੇ ਨਾਲ ਇੱਕ ਪਾਣੀ ਦਾ ਗਲਾਸ ਵੀ ਆਵੇ।
ਹਾਂਜੀ। ਉਹਦਾ ਕੀ ਫਾਇਦਾ?
ਉਹਦਾ ਇਹ ਫਾਇਦਾ ਕਿ ਕਦੀ ਵੀ ਐਸਿਡਿਟੀ ਨਹੀਂ ਹੁੰਦੀ, ਜਲਨ ਨਹੀਂ ਹੁੰਦੀ ਚਾਹ ਦੇ ਨਾਲ, ਔਰ ਚਾਹ ਦੀ ਆਦਤ ਹੌਲੀ ਹੌਲੀ ਘਟ ਜਾਂਦੀ ਹੈ।
ਠੀਕ ਹੈ।
ਇਹ ਇੱਕ ਵੱਡਾ ਫਾਇਦਾ ਉਹਦਾ।
ਇਹ ਤਾਂ ਮੇਰੀ ਛਡਾਊ ਜੀ।
ਬਸ ਨਹੀਂ, ਸਿੰਪਲ ਦੋ ਘੁੱਟ ਪਾਣੀ ਪੀਣੇ ਆ।
ਮੈਂ ਜਦੋਂ ਚਾਹ ਪੀਣੀ ਹੈ ਦੋ ਘੁੱਟ ਪਾਣੀ।
ਜੇ ਤੁਸੀਂ ਦਿਨ 'ਚ ਦਸ ਕੱਪ ਪੀਂਦੇ ਹੋ, ਹੌਲੀ ਹੌਲੀ ਪੰਜ ਚਾਰ 'ਤੇ ਆ ਜਾਓਗੇ ਨੈਚੁਰਲ। ਅਤੇ ਉਹ ਉਹ ਘਟਦੀ ਘਟਦੀ ਬਸ ਉਹੀ ਰੇਸ਼ੋ ਆ ਜਾਂਦੀ ਹੈ ਵੀ ਇੱਕ ਕੱਪ ਸਵੇਰੇ ਲੈ ਲਿਆ, ਇੱਕ ਕੱਪ ਆਪਣਾ ਰਾਤ ਨੂੰ ਲੈ ਲਿਆ, ਜਾਂ ਸ਼ਾਮ ਨੂੰ ਸੋਰੀ ਲੈ ਲਿਆ। ਤਾਂ ਉਹ ਜਿਹੜੀ ਹੈਗੀ ਆ ਉਹਦੇ ਨਾਲ ਲੋਕੀ ਮੈਂ ਦੇਖੇ ਨੇ ਮੈਂ ਇਹੀ ਦੱਸ ਦਿੰਦਾ ਹੁੰਦਾ ਵੀ ਦੋ ਸਿਪ ਪਾਣੀ ਪੀਣਾ ਵੀ, ਉਹਦੇ ਨਾਲ ਐਸੀਡਿਟੀ ਨਹੀਂ ਹੁੰਦੀ। ਉਹ ਬਾਅਦ ਚ ਆ ਕੇ ਮੈਨੂੰ ਦੱਸਦੇ ਵੀ ਗੋਇਲ ਸਾਹਿਬ ਸਾਡੀ ਚਾਹ ਵੀ ਘਟ ਗਈ। ਮਤਲਬ ਉਹ ਪਾਣੀ ਜਿਹੜਾ ਹੈਗਾ ਨਾ ਜੀ, ਉਸ ਚੀਜ਼ ਦੀ ਪੂਰਤੀ ਕਰਦਾ, ਕਿਉਂਕਿ ਚਾਹ ਚਾਹ ਜਿਹੜੀ ਉਹ 'ਚ ਕੈਫੀਨ ਹੈ।
ਅੱਛਾ।
ਕੈਫੀਨ ਦੀ ਮਾਤਰਾ ਹੁੰਦੀ ਹੈ, ਔਰ ਉਹ ਜਿਹੜੀ ਕੈਫੀਨ ਹੈ ਉਹ ਜਸਟ ਇੱਕ ਅਫੀਮ ਦੀ ਤਰ੍ਹਾਂ ਹੀ ਸਰੀਰ ਨੂੰ ਲੱਗ ਜਾਂਦੀ ਹੈ।
ਅੱਛਾ।
ਹਾਂ, ਹੁਣ ਜਿਵੇਂ ਚਾਹ ਜੇ ਨਾ ਮਿਲੂਗੀ ਤੁਹਾਡਾ ਸਿਰ ਦੁਖਣ ਲੱਗ ਜੂਗਾ।
ਹਾਂ।
ਇੱਦਾਂ ਹੀ ਅਮਲੀ ਨੂੰ ਅਫੀਮ ਨਾ ਮਿਲੀ ਉਹਦਾ ਦੁਖਣ ਲੱਗ ਜਾਂਦਾ। ਗੱਲ ਤਾਂ ਉੱਥੇ ਹੀ ਖੜੀ ਹੈ। ਤੇ ਇਹ ਉਹ ਚੀਜ਼ ਹੈ ਤੇ ਇਹਨੂੰ ਛੱਡਿਆ ਜਾ ਸਕਦਾ। ਇਹਨੂੰ ਛੱਡਣ ਲਈ ਥੋੜ੍ਹੀ ਜਿਹੀ ਹਿੰਮਤ।
ਨਹੀਂ, ਮੈਂ ਕੱਲ੍ਹ ਤੋਂ ਹੀ ਸ਼ੁਰੂ।
ਹਾਂ, ਬਸ ਪਾਣੀ ਪੀਣਾ ਸ਼ੁਰੂ ਕਰ ਦਿਓ ਨਾਲ, ਟਰੇ 'ਚ ਆਵੇ, ਤੁਸੀਂ ਚੰਦ ਦਿਨਾਂ 'ਚ ਦੇਖੋਗੇ ਫਰਕ ਪੈਣਾ।